ਮਿੱਤਰੋ, ਕੀ ਹਾਲ ਆ ਤੁਹਾਡੇ? ਠੀਕ ਆ, ਵਧੀਆ ਹੋਵੋਗੇ ਸਾਰੇ ਮੇਰੇ ਭਰਾ। ਵਧੀਆ ਪਿਆਰ ਦੇ ਰਹੇ, ਵੀਡੀਓ ਤੁਸੀਂ ਸਾਰੇ ਵੇਖਦੇ ਤੇ ਲਾਈਕ ਫੋਲੋ ਵੀ ਕਰਦੇ ਪਏ। ਅੱਜ ਤੁਹਾਨੂੰ ਵਿਖਾਉਣੀ ਇੱਕ ਹੋਰ ਚੀਜ਼, ਇਹ ਆ ਗਾਂ ਦਾ ਮੀਟ ਹੀ ਆ ਵੀ, beef ਕਹਿੰਦੇ ਇਹਨੂੰ। ਤੇ ਇਹ ਆ ਜਿਹੜਾ ਧੁੰਨ ਹੁੰਦਾ ਨਾ ਗਾਂ ਦੇ ਥੱਲੇ, ਧੁੰਨ ਨਹੀਂ ਹੁੰਦਾ ਗਾਂ ਦੇ ਬਲਦ ਦੇ ਥੱਲੜੇ ਪਾਸੇ ਧੁੰਨ ਹੁੰਦਾ ਜਿਹੜਾ ਅੱਗੇ ਵਧਿਆ ਹੁੰਦਾ ਲੱਤਾਂ ਦੇ ਅਗਲੇ ਪਾਸੇ, ਉਹ ਪਾਰਟ ਆ ਜਿਹੜਾ। ਤੇ ਇਹ ਕੱਟ ਕੇ ਦਿਖਾਉਣੇ ਆ ਤੁਹਾਨੂੰ। ਆਜੋ ਫਿਰ ਬਣੇ ਰਹੋ, ਨਾਲੇ ਗੱਲਾਂ ਬਾਤਾਂ ਕਰਦੇ ਆ। ਸਹੀ ਆ। ਤੇ ਨਾਲੇ ਤੁਹਾਨੂੰ ਹੋਰ ਗੱਲਾਂ ਬਾਤਾਂ ਅੱਜ ਦੱਸਦੇ ਆ ਕੁਛ ਪੁਰਤਗਾਲ ਦੀਆਂ, ਤੇ ਨਾਲੇ ਇਹ ਦੱਸਦੇ ਆ ਵੀ ਇਹ ਕਿੰਨਾ ਕੁ ਮਹਿੰਗਾ, ਕੀ ਹਿਸਾਬ ਕਿਤਾਬ ਇਹਦਾ, ਕੀ ਰੇਟ ਇਹਦਾ। ਤੇ ਇਹ ਦਿੰਦੇ ਨੇ 150 ਗ੍ਰਾਮ ਦਿੰਦੇ ਨੇ ਇੱਕ ਬੰਦੇ ਨੂੰ, ਇੱਕ ਡੋਜ਼, ਜਿਵੇਂ ਇੱਕ ਡੋਜ਼ ਕਹਿੰਦੇ ਨੇ ਇੱਕ ਬੰਦੇ ਲਈ। ਉਹਦੇ ਥੋੜ੍ਹੇ ਜਿਹੇ ਰਾਈਸ, ਸਲਾਦ ਤੇ ਫਰਾਈਸ, ਪਤਾਤੇ ਜਿਹੜੇ ਆਲੂ ਹੁੰਦੇ ਨੇ, ਉਹ ਦਿੰਦੇ ਨੇ ਨਾਲ। ਤੇ ਨਾਲ ਇਹ ਹੁੰਦੇ 150 ਗ੍ਰਾਮ, ਤੇ ਮਤਲਬ 20-25 ਯੂਰੋ ਦੀ ਦਿੰਦੇ ਨੇ ਪਲੇਟ। ਤੇ ਮੰਨ ਲਓ ਇੰਡੀਆ ਦਾ 2-2.5 ਹਜ਼ਾਰ ਰੁਪਈਆ ਹੋ ਗਿਆ। ਮਤਲਬ 150 ਗ੍ਰਾਮ ਮੀਟ ਜਿਹੜਾ ਗਾਂ ਦਾ, 2,500 ਰੁਪਈਆ ਤੁਸੀਂ ਮੰਨ ਕੇ ਚੱਲੋ, ਬਹੁਤ ਜ਼ਿਆਦਾ ਮਹਿੰਗਾ ਹੈ। ਠੀਕ ਹੈ, ਤੇ ਕਿੱਲੋ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੱਲੋ ਕਿੱਥੇ ਜਾਂਦੀ ਹੈ ਗੱਲ। ਕਿੱਲੋ ਮੇਰੇ ਹਿਸਾਬ ਨਾਲ 20-25 ਹਜ਼ਾਰ, 20-25 ਹਜ਼ਾਰ ਹੋ ਗਿਆ। ਮਤਲਬ ਜੇ 2000 ਨੂੰ 100 ਗ੍ਰਾਮ ਆ, 20,000 ਨੂੰ ਕਿੱਲੋ ਹੋ ਗਿਆ ਨਾ। ਬਾਕੀ ਦੇ ਹਿਸਾਬ ਕਿਤਾਬ ਲਾ ਲਿਓ, ਮੇਰੇ ਹਿਸਾਬ ਨਾਲ ਇੰਨਾ ਕੁ ਬਣਦਾ। ਸਹੀ ਆ। ਕਹਿੰਦੇ ਮਤਲਬ ਵਧੀਆ ਹੁੰਦਾ, ਪ੍ਰੋਟੀਨ ਪ੍ਰੋਟੂਨ, ਤਾਕਤ ਤੂਕਤ ਇਹਦੇ 'ਚ ਪੂਰੀ ਹੁੰਦੀ ਆ, ਤਾਂ ਕਰਕੇ ਖਾਂਦੇ ਨੇ। ਤਾਂਹੀਓ ਤਾਂ ਇਹਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ ਪਤੰਦਰਾਂ ਨੂੰ, ਤਾਂਹੀਓ ਤਾਂ ਇੰਨੀ ਬਰਫ਼ 'ਚ ਤੁਰੇ ਫਿਰਦੇ ਰਹਿ ਜਾਂਦੇ ਨੇ। ਚਲੋ ਬੁੱਢਾ ਬੁੱਢੀ ਇਹਨਾਂ ਦਾ ਸਾਰੇ ਹੀ ਖਾਂਦੇ ਨੇ। ਗਾਂ ਤੇ ਸੂਰ ਖਾ ਕੇ ਜ਼ਿਆਦਾ ਖੁਸ਼ ਨੇ ਲੋਕ। ਵਧੀਆ ਮੀਟ ਹੁੰਦਾ ਹੋਵੇ ਕਹਿੰਦੇ ਗਾਂ ਦਾ ਵੀ। ਚਲੋ ਆਪਾਂ ਤਾਂ ਖਾਂਦੇ ਨਹੀਂ ਗੇ, ਆਪਾਂ ਨੂੰ ਵਧੀਆ ਵੀ ਨਹੀਂ ਲੱਗਦਾ, ਆਪਾਂ ਨੂੰ ਤਾਂ ਟੇਸਟ ਜਿਹਾ ਨਹੀਂ ਆਉਂਦਾ। ਹੋਰ ਸੁਣਾਓ ਬਾਕੀ ਗੱਲਾਂ ਬਾਤਾਂ। ਤੇ ਗੱਲ ਕਰਦੇ ਹਾਂ ਪੁਰਤਗਾਲ ਦੀ। ਪੁਰਤਗਾਲ 'ਚ ਹੁਣ ਪੇਪਰ ਪੂਪਰ ਬੰਦ ਨੇ, ਤੇ ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਆਇਓ ਇੱਥੇ, ਹੁਣ ਅਜੇ ਤਾਂ ਕੋਈ ਫਾਇਦਾ ਨਹੀਂ ਗਾ। ਮਤਲਬ ਚਲੋ ਅੱਗੇ ਹੈਗਾ ਸੀਗਾ, ਚਲੋ ਆਏ ਆ ਨਾ, ਪੇਪਰ ਮਿਲ ਜਾਂਦੇ ਨੇ, ਪੇਪਰਾਂ ਕਰਕੇ ਵੀ ਆਏ ਆ ਆਪਾਂ ਵੀ ਚੱਲ ਇੱਥੇ ਪੇਪਰ ਬੰਦੇ ਨੂੰ ਮਿਲ ਗਏ, ਕਿਤੇ ਹੋਰ ਕੰਮ ਕਰਨ ਲੱਗ ਗਏ ਆਪਾਂ। ਤੇ ਹੁਣ ਉਹ ਵੀ ਚੀਜ਼ ਨਹੀਂ ਹੈਗੀ ਅਜੇ, ਪੇਪਰ ਇਹਨਾਂ ਬੰਦ ਕੀਤੇ ਹੋਏ ਨੇ, ਸਰਕਾਰ ਚੇਂਜ ਹੋਈ ਹੈ ਇਹਨੇ। ਤੁਹਾਨੂੰ ਪਤਾ ਜਦੋਂ ਨਵੀਂ ਸਰਕਾਰ ਆਉਂਦੀ ਆ ਤੇ ਇੱਕ ਵਾਰੀ ਆਪਦਾ ਸਾਰਾ ਕੁਛ ਦਿਖਾਉਂਦੀ ਆ, ਪਾਵਰ ਪੂਵਰ, ਜਿਵੇਂ ਭਗਵੰਤ ਨੇ ਵਿਖਾਈਆਂ ਸੀ, ਭਗਵੰਤ ਸਿੰਘ ਮਾਨ ਨੇ।
ਤੇ ਬਾਕੀ ਅਜੇ ਇਸ ਕਰਕੇ ਅਜੇ ਇੱਧਰ ਨੂੰ ਨਾ ਆਓ। ਤੇ ਹੋਰ ਵੀ ਗੱਲਾਂ ਬਾਤਾਂ, ਜਿਵੇਂ ਕਈ ਏਜੰਟ ਕਹਿੰਦੇ ਨੇ, ਵੀਡੀਓ ਪਾਉਂਦੇ ਨੇ, 5 ਸਾਲਾਂ 'ਚ ਜੀ ਪੁਰਤਗਾਲ ਦਾ ਪਾਸਪੋਰਟ। 5 ਸਾਲ 'ਚ ਜੇ ਪਾਸਪੋਰਟ ਮਿਲਦਾ ਹੋਵੇ ਤੇ ਲੋਕੀ ਕਾਹਨੂੰ ਧੱਕੇ ਖਾਣ, 10-10 ਸਾਲ ਹੋ ਗਏ ਇੱਥੇ ਸੰਤਰੇ ਤੋੜਦੇ ਫਿਰਦੇ ਨੇ ਖੇਤੀ 'ਚ। ਤੇ ਮੇਰੇ ਭਰਾ, ਕਿਸੇ ਦੇ ਮਗਰ ਨਾ ਲੱਗਿਆ ਕਰੋ ਛੇਤੀ ਛੇਤੀ, ਆਪਦੇ ਹੀ ਜਾਣਕਾਰੀ ਲੈ ਕੇ, ਇਨਕੁਆਇਰੀ ਕਰਕੇ ਸਾਰਾ ਕੁਛ ਆਇਆ ਕਰੋ। 5 ਸਾਲਾਂ 'ਚ ਪਾਸਪੋਰਟ ਕੀ, ਉਹ 3-3 ਸਾਲ ਹੋ ਗਏ ਨੇ ਜੇ ਪਹਿਲਾ ਕਾਰਡ ਨਹੀਂ ਮਿਲਿਆ। ਇਹ ਹਿਸਾਬ ਲਾਓ ਵੀ 3 ਸਾਲ ਹੋ ਗਏ ਨੇ, ਅਜੇ ਤੱਕ ਪਹਿਲਾ ਕਾਰਡ ਨਹੀਂ ਮਿਲਿਆ ਆਪਾਂ ਨੂੰ, 5 ਸਾਲਾਂ 'ਚ ਪਾਸਪੋਰਟ ਕੌਣ ਦੇ ਦੂਗਾ? ਇਹ ਸਾਰੇ ਝਾਂਸੇ ਹੁੰਦੇ ਨੇ ਏਜੰਟਾਂ ਦੇ ਫਸਾਉਣ ਦੇ, ਇੱਕ ਦੂਜੇ ਨੂੰ ਫਸਾਉਣਾ ਕਿਵੇਂ ਆ, ਗਾਹਕ ਕਿਵੇਂ ਫਸਾਉਣੇ ਆ। ਉਹੋ ਜਿਹੇ ਆਪਾਂ ਤੱਤੇ ਹੁੰਦੇ ਆ, ਚੱਲ ਭੈਣ ਚੋ ਚੱਲਦੇ ਆ, ਰੁਪਈਆ ਜਾਂ 15 ਲੱਖ ਲਾ ਕੇ ਗਾਂਹ ਜ਼ਿੰਦਗੀ ਸੈੱਟ ਹੋ ਜਾਣੀ ਆ, ਜਾ ਕੇ ਲਾਂਗੇ ਨਜ਼ਾਰੇ, ਪੈਸੇ ਪੂਸੇ ਕੁੱਟਾਂਗੇ, ਰੁਪਈਆ ਲੱਖ ਲੱਖ ਬਣਨਾ ਤੇ ਚਲੋ ਜੀ ਆਪ ਵੀ ਐਸ਼ ਕਰਾਂਗੇ, ਗਾਂਹ ਜਵਾਕਾਂ ਨੂੰ ਵੀ ਐਸ਼ ਕਰਾਵਾਂਗੇ। ਤੇ ਉਹ ਕੰਮ ਹੁੰਦਾ ਨਹੀਂ ਗਾ, ਬਾਅਦ 'ਚ ਬੰਦਾ ਰਹਿ ਜਾਂਦਾ ਨਾ ਘਰ ਦਾ ਨਾ ਘਾਟ ਦਾ। ਤੇ ਐਂ ਗੱਲਾਂ ਬਾਤਾਂ ਨੇ। ਤੇ ਏਜੰਟ ਤਾਂ ਬੜਾ ਕੁਛ ਦੱਸਦੇ ਨੇ, ਇੱਦਾਂ ਕਰਦਾ, ਇੰਝ ਹੁੰਦਾ, ਉਂਝ ਹੁੰਦਾ। ਤੇ ਮੇਰਾ ਭਰਾ, ਪਾਸਪੋਰਟ ਤੱਕ ਨੋਰਮਲ 10-12 ਸਾਲ ਲੱਗ ਜਾਂਦੇ ਨੇ। ਸਹੀ ਆ, ਪੰਗੇ ਬੜੇ ਨੇ। ਹੁਣ ਮੰਨ ਲਓ 3 ਸਾਲ ਹੋ ਚੱਲੇ ਨੇ ਨਾ, 3 ਸਾਲ ਦਾ ਜੇ ਕਾਰਡ ਨਹੀਂ ਆਇਆ, ਪਹਿਲਾ ਕਾਰਡ ਨਹੀਂ ਆਇਆ, ਤੇ ਇਸ ਤੋਂ ਬਾਅਦ 'ਚ ਜਦੋਂ ਮੰਨ ਲਓ ਕਾਰਡ ਹੋ ਗਿਆ 2 ਸਾਲਾਂ ਦੀ, ਪਹਿਲਾਂ ਮਿਲਦਾ 2 ਸਾਲੀ, ਦੂਜਾ ਮਿਲਦਾ 3 ਸਾਲੀ। ਜਦੋਂ ਪਹਿਲਾ ਫਿਨਿਸ਼ ਹੋ ਗਿਆ ਨਾ, 2 ਸਾਲਾਂ ਵਾਲਾ ਐਕਸਪਾਇਰ ਹੋ ਗਿਆ, ਉਸ ਤੋਂ ਬਾਅਦ 'ਚ ਜਦੋਂ ਉਹ ਹੋਣਾ ਰੀਨਿਊ ਹੋਣਾ, ਪਹਿਲਾਂ ਤਾਂ ਆਪਾਂ ਨੂੰ 6 ਮਹੀਨੇ ਸਾਲ ਉਹਦੀ ਡੇਟ ਨਹੀਂ ਮਿਲਣੀ ਰੀਨਿਊ ਹੋਣ ਦੀ। ਸਹੀ ਆ। ਤੇ ਫਿਰ 6 ਮਹੀਨਿਆਂ ਬਾਅਦ ਜਦੋਂ ਆਪਾਂ ਨੂੰ ਡੇਟ ਮਿਲੀ, ਚਲੋ ਜੀ ਰੀਨਿਊ ਹੋ ਗਿਆ, ਫਿੰਗਰ ਹੋ ਗਏ ਫਿਰ, ਜਾਂ ਫਿੰਗਰ ਹੁੰਦੇ ਕਈ ਵਾਰੀ ਨਹੀਂ ਲੈਂਦੇ। ਉਸ ਤੋਂ ਬਾਅਦ 'ਚ ਫੇਰ ਨਹੀਂ ਪਤਾ 6 ਮਹੀਨਿਆਂ ਬਾਅਦ ਕਾਰਡ ਆਉਣਾ ਕਿ ਸਾਲ ਬਾਅਦ ਆਉਣਾ, ਇਸ ਚੀਜ਼ ਦਾ ਵੀ ਨਹੀਂ ਆਪਾਂ ਨੂੰ ਪਤਾ। ਸਹੀ ਆ। ਮੰਨ ਲਓ ਜੇ ਹੁਣ ਮੇਰਾ 3 ਸਾਲਾਂ ਬਾਅਦ ਕਾਰਡ ਆਇਆ, ਪਹਿਲਾਂ 3 ਤੋਂ 2, 5 ਸਾਲ ਹੋ ਗਏ। 5 ਸਾਲ ਤੋਂ ਬਾਅਦ ਆਪਣਾ ਰੀਨਿਊ ਹੋਣਾ ਜਦੋਂ, 6 ਮਹੀਨੇ ਸਾਲ ਉਹਨੂੰ ਲੱਗ ਗਏ ਡੇਟ ਚੱਕਦਿਆਂ ਨੂੰ ਰੀਨਿਊ ਦੀ। ਇਸ ਤੋਂ ਬਾਅਦ ਫੇਰ ਹਿਸਾਬ ਲਾ ਲਓ ਵੀ 6-7 ਸਾਲ ਦਾ ਆਪਾਂ ਨੂੰ 3 ਸਾਲੀ ਕਾਰਡ ਲੈਂਦੇ ਲੂੰਦੇ, ਇੱਦਾਂ ਕਰਦਿਆਂ ਕੁਰਦਿਆਂ ਹੀ 5-6 ਸਾਲ ਬੰਦੇ ਦੇ ਖਤਮ ਹੋ ਜਾਂਦੇ ਨੇ। ਉਸ ਤੋਂ ਬਾਅਦ 'ਚ ਫੇਰ ਅਪਲਾਈ ਹੋਣੀ ਹੈ ਨੈਸ਼ਨੈਲਿਟੀ ਜਾਂ 5 ਸਾਲ ਲਈ ਕਾਰਡ ਕਹਿੰਦੇ ਨੇ ਜਿਹਨੂੰ, ਉਹ ਅਪਲਾਈ ਹੋਣਾ। ਫਿਰ ਜਦੋਂ ਚਲੋ ਮੰਨ ਲਓ ਵੀ ਅਪਲਾਈ ਹੋ ਗਿਆ, ਜਦੋਂ ਉਹ ਅਪਲਾਈ ਹੋਣਾ ਭਾਜੀ, ਉਹਨੇ ਤੁਹਾਡੇ 2 ਸਾਲ ਆਰਾਮ ਨਾਲ ਲੈ ਜਾਣੇ ਨੇ, ਆਰਾਮ ਨਾਲ। ਤੇ ਕਿਵੇਂ ਤੁਹਾਨੂੰ ਮਿਲ ਜੇਗਾ ਜਾਂਦਿਆਂ ਹੀ ਆਉਂਦੇ 5 ਸਾਲਾਂ ਬਾਅਦ ਪਾਸਪੋਰਟ? ਇਹ ਗੱਲਾਂ ਨੇ ਸਾਰੀਆਂ।
ਸਹੀ ਆ, ਤੇ ਇਹਦੇ ਝਾਂਸੇ 'ਚ ਨਾ ਆਇਆ ਕਰੋ ਕਿਸੇ ਦੇ, ਇੰਨਾ ਪੈਸਾ ਲਾਉਣ ਦਾ ਫਾਇਦਾ ਨਹੀਂ। ਤਾਂ ਹੀ ਗੱਲਾਂ ਦੱਸਦੇ ਆ ਯਾਰ, ਸਾਡੇ ਨਾਲ ਹੁੰਦੇ ਨੇ ਕੰਮ ਕਾਰ ਸਾਰੇ, ਤੇ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ। ਔਰ ਇੱਥੇ ਸਾਰੇ ਫਸਾਉਣ ਵਾਲੇ। ਅਗਲਾ ਪਤਾ ਕੀ ਕਹਿੰਦਾ, ਜੇ ਪੈਸੇ ਨਹੀਂ ਬਣਦੇ ਨਾ ਤੇ ਬੰਦੇ ਇੱਕ ਦੋ ਸੱਦੋ ਤਾਂ ਆਪਦੇ ਪੈਸੇ ਪੂਰੇ ਕਰੋ। ਸਹੀ ਆ, ਆਪਣੇ ਕੋਲੋਂ ਕੰਮ ਨਹੀਂ ਹੈਗਾ, ਐਵੇਂ ਕਾਹਨੂੰ ਕਿਸੇ ਦਾ ਪੈਸਾ ਖਰਾਬ ਕਰਨਾ ਜਾਂ ਕਿਸੇ ਨੂੰ ਕਾਹਨੂੰ ਇੱਥੇ ਫਸਾਉਣਾ। ਇੱਦਾਂ ਕੋਈ ਫਾਇਦਾ ਨਹੀਂ ਗਾ। 5 ਸਾਲਾਂ 'ਚ ਕੋਈ ਪਾਸਪੋਰਟ ਨਹੀਂ ਮਿਲਦਾ ਪੁਰਤਗਾਲ ਦਾ, ਟਾਈਮ ਬਹੁਤ ਲੱਗ ਜਾਂਦਾ ਹੈ। ਸਹੀ ਆ, 8-8, 10-10 ਸਾਲ ਨੋਰਮਲ ਲੱਗਦੇ ਨੇ। ਸਹੀ ਆ, ਤੇ ਬਹੁਤ ਜਨਤਾ ਬੈਠੀ ਹੈ ਇੱਥੇ ਜਿਨ੍ਹਾਂ ਨੂੰ 7-7, 8-8 ਸਾਲ ਹੋ ਗਏ ਨੇ। ਤਾਂ ਜੇ ਕਈਆਂ ਨੇ ਅਪਲਾਈ ਕਰਨੀ ਆ, ਤਾਂ ਜਿਨ੍ਹਾਂ ਨੇ ਅਪਲਾਈ ਕੀਤੀ ਆ, 2-2 ਸਾਲ ਹੋ ਗਏ ਨੇ ਅਪਲਾਈ ਕੀਤੀਆਂ ਨੂੰ, ਪਾਸਪੋਰਟ ਅਪਲਾਈ ਕੀਤੇ, ਨੈਸ਼ਨੈਲਿਟੀਆਂ ਆੜੇ ਬੈਠੇ ਨੇ ਜੇ, ਨਾ ਗਾਂਹ ਜੋਗੇ ਨਾ ਪਿਛਾਂਹ ਜੋਗੇ।
Os homens vão à porta de casa.
ਸਹੀ ਆ। ਬੋਰਾ। ਸੋ ਆਹੀ ਗੱਲਾਂ ਬਾਤਾਂ ਨੇ, ਕੋਈ ਨਹੀਂ, ਬਾਕੀ ਹੋਰ ਵੀ ਤੁਹਾਨੂੰ ਡਿਟੇਲ 'ਚ ਦੱਸਾਂਗੇ, ਕੋਈ ਨਹੀਂ, ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਤੇ ਮੇਰੇ ਭਰਾ ਮਿਲਦੇ ਆ ਅਗਲੀ ਵੀਡੀਓ 'ਚ। ਤੇ ਦੱਸੋ ਫਿਰ ਕਿੱਦਾਂ ਜਾਣਕਾਰੀ ਕਿਵੇਂ ਲੱਗੀ, ਸਹੀ ਲੱਗਦੀ, ਗਲਤ ਲੱਗੀ, ਤੇ ਲਾਈਕ ਕਮੈਂਟ ਕਰਕੇ ਦੱਸ ਦਿਆ ਕਰੋ ਮੇਰੇ ਭਰਾ। ਬਾਕੀ ਇੱਥੋਂ ਵਾਲੇ ਵੀ ਨੇ, ਪੁਰਤਗਾਲ ਵਾਲੇ ਵੀ, ਇੰਡੀਆ ਵਾਲਿਆਂ ਨੂੰ ਨਹੀਂ ਪਤਾ, ਪੁਰਤਗਾਲ ਵਾਲੇ ਦੱਸ ਦਿਆ ਕਰੋ। ਸਹੀ ਹੈ, ਜੇ ਕੋਈ ਗਲਤ ਆ ਤਾਂ ਕੋਈ ਗੱਲ ਨਹੀਂ, ਆਪਾਂ ਬਾਕੀ ਦੁਬਾਰਾ ਵੀ ਦੱਸ ਦਿਆਂਗੇ ਵੀ ਇੱਦਾਂ ਨਹੀਂ ਹੁੰਦਾ ਸੀ। ਬਾਕੀ ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ ਮੇਰਾ ਭਰਾ, ਆਪਾਂ ਤੁਹਾਨੂੰ ਦੱਸਿਆ ਕਰਾਂਗੇ ਸਾਰਾ ਕੁਝ ਡਿਟੇਲ 'ਚ। ਸੋ ਕਿਸੇ ਦੇ ਪਿੱਛੇ ਨਾ ਲੱਗੋ, 5 ਸਾਲਾਂ 'ਚ ਕੋਈ ਪਾਸਪੋਰਟ ਇੱਥੇ ਨਹੀਂ ਮਿਲਦਾ। ਸਹੀ ਆ, ਬਾਕੀ ਤੁਹਾਡੀ ਆਉਣਾ ਤਾਂ ਤੁਹਾਡੀ ਇੱਛਾ ਹੈ, ਜਿਹੜਾ ਕੀੜਾ ਤੰਗ ਕਰਦਾ ਹੀ ਕਰਦਾ ਹੈ, ਇੰਨਾ ਚਿਰ ਨਹੀਂ ਨਿਕਲਦਾ ਜਿੰਨਾ ਚਿਰ ਬੰਦਾ ਇੱਥੇ ਨਹੀਂ ਪਹੁੰਚ ਜਾਂਦਾ। ਸੋ ਮੇਰੇ ਭਰਾ ਲਾਈਕ ਕਮੈਂਟ ਜ਼ਰੂਰ ਕਰਕੇ ਦੱਸੋ ਜੇ ਵਧੀਆ ਲੱਗਦੀ ਆ, ਫੋਲੋ ਵੀ ਕਰੋ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਚਾਓ ਚਾਓ ਅਤੇ ਲੋਗੋ ਤਵਈਆਂ।